ਪਿਛਲੇ ਦਿਨੀ ਪਟਨਾ ਸਾਹਿਬ ਤਖਤ ਦੇ ਪੰਜ ਪਿਆਰੇ ਸਹਿਬਾਨ ਵੱਲੋਂ ਮਰਿਆਦਾ ਤੇ ਪਰੰਪਰਾਵਾਂ ਤੋਂ ਹਟ ਕੇ ਕੁਝ ਐਲਾਨ ਕੀਤੇ ਗਏ ਜਿਨ੍ਹਾਂ ਵਿੱਚ ਜ세ਦਰ ਸਹਿਬਾਨ ਨੂੰ ਤਲਖਈਆ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਜਿਹੜੀ ਹੈ ਉਹ ਅਗੂਲੀ ਅਕਾਲ ਤਖਤ ਸਾਹਿਬ ਦੇ ਆਏ ਹੁਕਮਾਂ ਨੂੰ ਨਾ ਪ੍ਰਵਾਨ ਕਰਨਾ ਤੇ ਇਸ ਦੇ ਬਾਬਲੇ ਦੇ ਵਿੱਚ ਪਟਨਾ ਸਾਹਿਬ ਦੀ ਜਿਹੜੀ ਕਮੇਟੀ ਵੱਲੋਂ ਇਸ ਦੀ ਤਾਇਨ ਕਰ ਰਹੀ ਇਹਨਾਂ ਘਟਨਾਵਾਂ ਨੇ ਸਿੱਖ ਪੰਥ ਦੇ ਅੰਦਰ ਬਹੁਤ ਵੱਡਾ ਇੱਕ ਇਹ ਮੰਤੇ ਬੋਝ ਦੇਤਾ ਸੋ ਇਹ ਫੈਸਲੇ ਤੋਂ ਬਾਅਦ ਜਦੋਂ ਕੱਲ ਇੱਕ ਰਾਜਨੀਤਿਕ ਆਗੂ ਸ਼ੋਭੀਤ ਸਿੰਘ ਬਾਦਲ ਨੂੰ ਤਨਖਾਈ ਆ ਕਰਾਨ ਘੋਸ਼ਿਤ ਕਰਨ ਤੋਂ ਬਾਅਦ ਸ੍ਰੀ ਗੁਰਤਖ ਸਾਹਿਬ ਵੱਲੋਂ ਇਹ ਜਿਹੜੀ ਚਲਾਈ ਜਾ ਰਹੀ ਲੜੀ ਉਸ ਨੂੰ ਰੋਕਣ ਦੇ ਲਈ ਜ਼ਹਿਦਾਰ ਕੁਦੀਪ ਸਿੰਘ ਗੜਗਜ ਸਾਹਿਬ ਦੇ ਪ੍ਰਧਾਨਗੀ ਚ ਜਿਹੜੀ ਪੰਜ ਪਹਿਲੇ ਸਰਪੰਚ ਦੀ ਮੀਟਿੰਗ ਹੋਈ ਉਸ ਦੇ ਵਿੱਚ ਗੁਰਵਚਨ ਸਿੰਘ ਜੀ ਜੋ ਵੀ ਸਹਾਇਕ ਗ੍ਰੰਥੀ ਆ ਉਹਨਾਂ ਨੂੰ ਤਨਖਾਹ ਆ ਤੇ ਜਿਹੜੀ ਕਮੇਟੀ ਆ ਉਹ ਕਮੇਟੀ ਦੇ ਜੋਲ ਤੇ ਡਾਕਟਰ ਨਾਮ ਦੇ ਇੱਕ ਮੈਂਬਰ ਨੂੰ ਤਨਖਾਹ ਆ ਦੇ ਕੇ ਬਾਕੀ ਸਮੂਚੀ ਕਮੇਟੀ ਨੂੰ 15 ਅੰਦਰਾਂ ਚ ਅ ਕਾਲਕਰ ਸਾਹਿਬ ਨੇ ਕੇ ਪੇਸ਼ ਹੋਦੀ ਜਿਹੜਾ ਫੈਸਲਾ ਆਇਆ ਉਸ ਫੈਸਲੇ ਦਾ ਤੈਅ ਦਿਨ ਤੋਂ ਅਸੀਂ ਸਰਕਾਰ ਕਰਦੇ ਆਂ ਚੋਕਿੰਗ ਪੁਆਇੰਟ ਦੇ ਪ੍ਰਧਾਨ ਰਿਕਰ ਧਾਮੀ ਸਾਹਿਬ ਨੇ ਇਸ ਗੱਲ ਤੇ ਬਹੁਤ ਕੁਸ਼ੂਆ ਜਤਾਇਆ ਕਿ ਸਹੀ ਸਮੇਂ ਸਰ ਸਹੀ ਫੈਸਲਾ ਹੋਇਆ ਹੋਰਾਂ ਤੋਂ ਇਲਾਵਾ ਕੁਝ ਰਾਜਨੀਤਿਕ ਪਾਰਟੀਆਂ ਜਿਵੇਂ ਸਦਾ ਸਿਮਰਜੀਤ ਸਿੰਘ ਮਾਨ ਬੁੱਧੀਜੀਵੀ ਵਰਗ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਸਟਡੀ ਸਰਕਲ ਅਤੇ ਹੋਰ ਵੀ ਵੱਡੇ ਪੱਧਰ ਤੇ ਸੰਗਤ ਵੱਲੋਂ ਅਕਾਲ ਤਖਤ ਸਾਹਿਬ ਦੇ ਆਏ ਕਾਦੇ ਫੈਸਲੇ ਦਾ ਸਨਮਾਨ ਇਸਕਾਰ ਕੀਤਾ ਗਿਆ ਤੇ ਫਿਕਰਮੰਦੀ ਕੀਤੀ ਗਈ ਹੈ ਕਿ ਜਿਹੜੀਆਂ ਕੁਝ ਸ਼ਕਤੀਆਂ ਉਹ ਚਾਹੇ ਕੋਈ ਸਿਕਰਵਰੂ ਦੀਆਂ ਸ਼ਕਤੀਆਂ ਨੇ ਕੁਝ ਅਕਾਲੀਦਾਨ ਢਾਹ ਰੋਲੀਆਂ ਸ਼ਕਤੀਆਂ ਨੇ ਜਿਹੜੀਆਂ ਇਸ ਮਾਮਲੇ ਨੂੰ ਬੇਰੋੜਾ ਵਧਾ ਰਹੀਆਂ ਨੇ ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਵਾ ਉਹ ਤਖਤ ਸਾਹਿਬਾਨ ਦਾ ਆਪਸੀ ਰੁਤਗਿਆਂ ਤੇ ਬੈਠੇ ਸਤਕਾਰ ਫਸਤੀਆਂ ਦਾ ਆਪਸੀ ਟਕਰਾਅ ਪੈਦਾ ਕਰ ਰਹੀਆਂ ਨੇ ਸੋ ਕੁਝ ਲੋਕ ਜਿਹੜੇ ਇਸ ਨੂੰ ਸੁਧਾਰਨਾ ਚਾਹੁੰਦੇ ਆ ਪਰ ਅਸੀਂ ਉਹਨਾਂ ਨਾਲ ਵੀ ਸਤਕਾਰ ਕਰਦੇ ਆ ਜਿਹੜੇ ਇਸ ਮੁੱਦੇ ਨੂੰ ਸੁਧਾਰਨਾ ਚਾਹੁੰਦੇ ਸੀ ਭਾਵੇਂ ਉਹ ਪਟਨਾ ਸਾਹਿਬ ਕਮੇਟੀ ਜਾਂ ਪੰਜ ਪਾਰੇ ਸਰਬਾਨ ਦੇ ਹੀ ਕਿਉਂ ਨਾ ਨਮਾਇਦੇ ਹੋ ਪਰ ਫਿਰ ਵੀ ਜੋ ਅਕਾਲਤਖਰ ਸਾਹਿਬ ਨੇ ਹੁਕਮ ਲਾਇਆ ਉਸ ਹੁਕਮ ਤੇ ਸੰਗਤ ਵੱਲੋਂ ਜੋ ਸਹਿਯੋਗ ਕੀਤਾ ਗਿਆ ਉਹਨਾਂ ਦਾ ਧੰਨਵਾਦ ਆ ਅਸੀਂ ਅਪੀਲ ਕਰਦੇ ਹਾਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਅਪੀਲ ਕਰਦਾ ਕਿ ਸਮੁੱਚਾ ਸਿੱਖ ਪੰਥ ਐਸੀ ਜਿਹੜੀ ਮਰਯਾਦਾ ਤੋਂ ਉਲਟ ਹੋ ਕੇ ਜਿਹੜੀ ਚੁਣੌਤੀ ਅਕਾਲ ਤਖਤ ਸਾਹਿਬ ਨੂੰ ਦਿੱਤੀ ਜਾ ਰਹੀ ਸੀ ਤੇ ਪੰਜ ਤਖਤਾਂ ਦੇ ਜਥੇਦਾਰ ਸਹਿਬਾਨ ਵੱਲੋਂ 2003 ਵਿੱਚ ਆਏ ਫੈਸਲੇ ਦੀ ਅਦੁੱਲੀ ਕਰਕੇ ਅਕਾਲ ਤਖਤ ਸਾਹਿਬ ਦੀਆਂ ਪਾਵਨਾਂ ਨੂੰ ਚੁਣੌਤੀ ਦੇ ਕੇ ਆਪਹਾਰੀ ਜਿਹੜੇ ਕੁਝ ਫੈਸਲੇ ਲਏ ਗਏ ਸੀ ਜਿਹੜੇ ਪੰਥਕ ਫੈਸਲੇ ਅਕਾਲਪੁਰ ਸਾਹਿਬ ਦੇ ਸਰਪੰਸ ਦੀ ਜਿਹੜੀ ਹੁੰਦੇ ਆ ਸੋ ਇਸ ਗੱਲ ਦਾ ਸਮੁੱਚੀ ਸੰਗਤ ਨੇ ਜੋ ਸਮਰਥਨ ਕੀਤਾ ਉਹਨਾਂ ਦੇ ਉਲਟ ਜਿਹੜੀ ਕਾਰਵਾਈ ਕਰਕੇ ਉਹਨਾਂ ਨੂੰ ਤਲਬ ਕੀਤਾ ਗਿਆ ਮੈਂ ਅਪੀਲ ਕਰਦਾ ਹਾਂ ਇੱਕ ਸਖੋਂ ਦੇ ਨਾਤੇ ਕਿ ਸਮੁੱਚਾ ਸਿੱਖ ਜਗਤ ਇਸ ਮਾਹੌਲ ਦੀ ਗੰਭੀਰਤਾ ਨੂੰ ਸਮਝਣਿਆ ਡਟ ਕੇ ਇਸਤੇ ਪਹਿਰਾ ਦਵੇ ਤਾਂ ਕਿ ਕੋਈ ਵੀ ਅਸੀ ਸ਼ਕਤੀ ਜਿਹੜੀਆਂ ਸਿੱਖਾਂ ਦੀਆਂ ਮਹਾਨ ਸੰਸਥਾਵਾਂ ਉਹਨਾਂ ਤੇ ਕੋਈ ਐਸੀ ਮਰਜ਼ਾਦਾ ਤੋਂ ਉਲਟ ਕਾਰਵਾਈ ਨਾ ਕਰ ਸਕੇ